ਪਰੋਜ਼ਪੁਰ ਦੇ ਫਰੋਜ਼ਪੁਰ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਜਾ ਹੀ ਰਹੇ ਤੁਹਾਨੂੰ ਪਤਾ ਹੀ ਹੈ ਕਈ ਦਿਨਾਂ ਤੋਂ ਅੱਜ ਅਸੀਂ ਪਿੰਡ ਕਾਲੂ ਵਾਲੇ ਆਏ ਹਾਂ ਇਹੋ ਪਿੰਡ ਆ ਜਿਹੜਾ ਚਾਰੇ ਪਾਸੇ ਦਰਿਆ ਨੇ ਘੇਰਿਆ ਹੋਇਆ ਤੇ ਬੇੜੀ ਨਾਲ ਹਜੇ ਵੀ ਬੇੜੀ ਨਾਲ ਆਉਣਾ ਪੈਂਦਾ ਤੇ ਜੇ ਹੜ੍ਹ ਨਹੀਂ ਵੀ ਸੀ ਉਦੋਂ ਵੀ ਬੇੜੀ ਨਾਲ ਹੀ ਆਉਣਾ ਪੈਂਦਾ ਸੀ ਤੇ ਜਿਹੜੇ ਸਕੂਲੇ ਪੜ੍ਹਨ ਵੀ ਜਾਂਦੇ ਪੰਜਵੀਂ ਤੋਂ ਬਾਅਦ ਜਵਾਕ ਤੇ ਉਹ ਬੇੜੀ ਰਾਹੀਂ ਜਾਂਦੇ ਤੇ ਬੇੜੀਆਂ ਰਾਹੀਂ ਜਾ ਜਾ ਕੇ ਆਹ ਮੁੰਡਾ ਲੋ ਕਰ ਰਿਹਾ ਅੱਜ ਬੇੜੀਆਂ ਰਾਹੀਂ ਜਾ ਜਾ ਕੇ ਐਸੇ ਪਿੰਡੋ ਜਿੱਥੇ ਕੋਈ ਸਹੂਲਤ ਵੀ ਨਹੀਂ ਸੋ ਇਹਦੇ ਜਿਹੜਾ ਤੂੰ ਮੇਰੇ ਅੱਗੇ ਪੜ੍ਹਨ ਦੀ ਚਾਹਣਾ ਅਸੀਂ ਆਪ ਦੇ ਵੱਲੋਂ ਨੀਰੂ ਮੈਡਮ ਨੇ ਦਸਵਿੰਦਰ ਮੈਡਮ ਨੇ ਸੁਜੀਤ ਭਾਜ ਨੇ এডਿਕੇਸ਼ਨ ਲਈ ਤੇਰੇ ਲਈ ਜੋ ਕਰ ਸਕਦੇ ਹੋ ਕਰਾਂਗੇ ਨਾਲ ਦੀ ਨਾਲ 15 ਦੇ 15 ਪਿੰਡਾਂ ਦੇ ਵਿੱਚ ਜਿਹੜੇ ਦਾਖਲੇ ਨਹੀਂ ਬੱਚਿਆਂ ਦੇ ਹੋਣੇ ਨੇ ਉਹਨਾਂ ਦੀ ਜਿੰਨੀ ਫੀਸ ਹੈ ਸਾਰੀ ਸਾਰੀ ਤਾਂ ਜ਼ਿੰਮੇਵਾਰ ਜ਼ਮਾ ਜਿਹੜਾ ਉਹ ਨੀਰੂ ਬਾਜਰਾ ਮੈਡਮ ਨੇ ਚੱਕਿਆ ਬੋਰਡ ਦੇ ਜਿਹੜੇ ਐਗਜ਼ਾਮ ਹੋਣੇ ਨੇ ਤੇ ਜਿੰਨਾ ਕਾਂ ਸਾਨੂੰ ਡੀਜ਼ਲ ਖਾਦਾਂ ਦੀ ਲੋੜ ਪੈਣੀ ਹੈ ਅਜੇ 8-10 ਦਿਨਾਂ ਤੇ ਉਹ ਦਸਵਿੰਦਰ ਮੈਡਮ ਕਹਿੰਦੇ ਮੈਂ ਹਾਜ਼ਰ ਸੋ ਸਾਰੇ ਲੱਗੇ ਹੋਏ ਆ ਇੱਥੇ ਸਾਰੀਆਂ ਫਸਲਾਂ ਤਬਾਹ ਨੇ ਪਿੰਡ ਤਬਾਹ ਨੇ ਟੋਟਲੀ ਤੋ ਜਿਹੜੇ ਜਿੱਥੇ ਤੱਕ ਵੀ ਸਾਡੀ ਗੱਲ ਪਹੁੰਚਦੀ ਹੋਰ ਵੀ ਵੀਰਪਰਾ ਜਿਹੜੇ ਮਦਦ